ਸਤਿਗੁਰੂ ਸ਼ਰਨ ਵਿੱਚ ਆਏ ਹਾਂ ਸਾਰੇ ਜਣੇ ਆਪਾਂ ਰਲ ਕੇ। ਉਹ ਆਪਾਂ ਗੁਰਬਾਣੀ ਦੁਆਰਾ ਸਾਰਾ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਪਾਂ ਨੂੰ ਉਪਦੇਸ਼ ਦੇ ਰਹੀ ਹੈ, ਉਹਦੇ ਮੁਤਾਬਕ ਵੀ ਆਪਣਾ ਜੀਵਨ ਜਿਹੜਾ ਹੈ ਇਹ ਢਾਲ ਲਈਏ। ਕਿਉਂਕਿ ਪਹਿਲੇ ਜੀਵਨ ਦਾ ਜਿਹੜਾ ਆਪਣਾ ਅਵਸਥਾ ਹੈ, ਉਹ ਆਪਾਂ ਸਾਰੇ ਜਿਹੜਾ ਵਿਗਿਆਨ ਨੂੰ ਜ਼ਿਆਦਾ ਤਰਜੀਹ ਦੇ ਰਹੇ ਸੀ। ਤੇ ਜਦੋਂ ਵਿਗਿਆਨ ਦੇ ਵਿੱਚ ਆਪਾਂ ਗਏ ਹਾਂ, ਉਹ ਦੇਖਿਆ ਹੈ ਵੀ ਕੀ ਵਿਗਿਆਨ ਨੇ ਸਾਨੂੰ ਕਿੱਥੋਂ ਤੱਕ ਤਰੱਕੀ ਤੇ ਲੈ ਆਂਦਾ ਹੈ ਵੀ ਅਸੀਂ ਆਪਾ ਭੁੱਲ ਗਏ। ਇੱਕ ਇਨਸਾਨ ਨੂੰ ਇਨਸਾਨ ਖਤਮ ਕਰਨ ਵਾਸਤੇ ਇਨਸਾਨੀਅਤ ਨੂੰ ਅਸੀਂ ਚਾਕੂ ਤੋਂ ਲੈ ਕੇ ਐਟਮੀ ਸ਼ਕਤੀ ਬਣਾ ਲਈ। ਇਹ ਕੀ ਹੋਇਆ, ਸਾਨੂੰ ਵਿਗਿਆਨ ਨੇ ਤਰੱਕੀ ਤੇ ਲਿਆਂਦਾ। ਜਦੋਂ ਆਪਾਂ ਹੋਰ ਸਾਹਿਬ ਗਏ, ਵੇਖਿਆ ਵੀ ਉਹ ਕੁਦਰਤ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨੂੰ ਭੰਨ ਤੋੜ ਕੇ ਆਪਦੇ ਤਨ ਦੇ ਸਹੂਲਤਾਂ ਤੇ ਜੋ ਅਸੀਂ ਬਣਾ ਲਿਆ, ਉਸ ਨੂੰ ਅਸੀਂ ਜ਼ਿਆਦਾ ਤਰਜੀਹ ਦੇ ਦਿੱਤੀ ਵੀ ਇਹ ਵਿਗਿਆਨ ਜਿਹੜਾ ਹੈ ਅੱਜ ਦੇ ਯੁੱਗ ਵਿੱਚ ਜੋ ਪੜ੍ਹਾਈ ਅਸੀਂ ਕਰ ਰਹੇ ਹਾਂ, ਜੋ ਅਸੀਂ ਪੈਰਾਂ ਸਿਰ ਖਲੋਨੇ ਹਾਂ, ਇਹ ਹੈ ਵੀ ਜੋ ਅਸੀਂ ਕਰ ਰਹੇ ਹਾਂ ਆਪਦੀ ਸਹੂਲਤ ਵਾਸਤੇ, ਉਹ ਕੁਦਰਤ ਦੀ ਬਣਾਈ ਹੋਈ ਚੀਜ਼ ਨੂੰ ਹੀ ਭੰਨ ਤੋੜ ਕੇ ਕਰ ਰਹੇ ਹਾਂ। ਲੇਕਿਨ ਉਸ ਜਿਸ ਕੁਦਰਤ ਨੇ ਸਾਨੂੰ ਇਸ ਸੰਸਾਰ ਵਿੱਚ ਭੇਜਿਆ, ਜਿਸ ਨੇ ਸਾਨੂੰ ਇਹ ਗਿਆਨ ਦਿੱਤਾ ਔਰ ਜਿਸ ਦੇ ਦਿੱਤੇ ਹੋਏ ਗਿਆਨ ਦੇ ਮੁਤਾਬਕ ਅਸੀਂ ਉਹਦੇ ਕੁਦਰਤ ਦੇ ਅਸੂਲ ਨੂੰ ਭੰਨ ਤੋੜ ਕੀਤਾ, ਉਸ ਨੂੰ ਅਸੀਂ ਸਮਝਦੇ ਵੀ ਬਹੁਤ ਅਸੀਂ ਤਰੱਕੀ ਕਰ ਲਈ। ਲੇਕਿਨ ਜਦੋਂ ਆਪਾਂ ਦੇਖਿਆ ਕਿ ਇਸ ਵਿਗਿਆਨ ਨੇ ਜਿਹਨੂੰ ਪੜ੍ਹ ਕੇ ਕੀ ਸਾਨੂੰ ਇਹਨੇ ਸਹੂਲਤਾਂ ਦਿੱਤੀਆਂ ਕਿ ਇਨਸਾਨੀਅਤ ਤੋਂ ਦੂਰ ਕੀਤੀ ਜਾ ਰਿਹਾ, ਅਸੀਂ ਇੱਕ ਦੂਜੇ ਨਾਲ ਹੇਰਾ ਫੇਰੀਆਂ, ਠੱਗੀਆਂ, ਰਿਸ਼ਵਤਖੋਰੀਆਂ, ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੋਇਆਂ ਆਪਦੀ ਜਿਹੜੀ ਸਾਡੇ ਕਾਮ ਕ੍ਰੋਧ ਲੋਭ ਹੰਕਾਰ ਦੀ ਹੱਦਬੰਦੀ ਇਹਨੇ ਟੱਪ ਗਏ ਕਿ ਆਪਦੀ ਸਹੂਲਤ ਵਾਸਤੇ ਦੂਸਰੇ ਨੂੰ ਵੀ ਸੀ ਤੋਂ ਅਲੱਗ ਕਰਨ ਲਈ ਤੁਲ ਗਏ। ਇਹ ਸੀ ਸਾਰਾ ਕੁਝ ਵਿਗਿਆਨ ਦਾ, ਜਿਸ ਕਰਕੇ ਗਿਆਨ ਨੂੰ ਛੱਡ ਗਏ, ਵਿਗਿਆਨ ਨੂੰ ਮੱਦੇਨਜ਼ਰ ਰੱਖ ਲਿਆ, ਜਿਸ ਨੇ ਸਾਡੇ ਮਨ ਦੀ ਤ੍ਰਿਸ਼ਨਾ ਇੰਨੀ ਵਧਾ ਦਿੱਤੀ ਜੀਵ ਦੀ ਕਿ ਉਥੋਂ ਮੁੜਨਾ ਮੁਸ਼ਕਲ ਹੈ। ਹਰ ਇੱਕ ਇਨਸਾਨ ਅੱਜ ਅਸ਼ਾਂਤ ਹੋ ਚੁੱਕਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਮਨ ਨੂੰ ਕਿਸ ਤਰ੍ਹਾਂ ਸ਼ਾਂਤੀ ਮਿਲੇ। ਇਹ ਜੋ ਸਾਡਾ ਜੀਵਨ ਹੈ, ਜੋ ਅੱਜ ਸਾਡੇ ਪਰਿਵਾਰ ਦੇ ਵਿੱਚ ਮਾਨਸਿਕ ਤਣਾਅ ਨੇ ਸਾਡੇ ਮਨ ਦਾ ਸੰਤੁਲਨ ਵਿਗੜ ਗਿਆ, ਪਰਿਵਾਰ ਦਾ ਵਿਗੜ ਗਿਆ, ਮਨ ਦਾ ਕਲੇਸ਼, ਤਨ ਦਾ ਕਲੇਸ਼, ਪਰਿਵਾਰ ਦਾ ਕਲੇਸ਼, ਸਮਾਜ ਵਿੱਚ ਜੋ ਕਲੇਸ਼ ਸ਼ੁਰੂ ਹੋ ਗਏ, ਇਹ ਸਾਰਾ ਹੀ ਕਾਰਨ ਅਸੀਂ ਜੋ ਅਧਿਆਤਮਿਕ ਰੂਪ ਵਿੱਚ ਜੋ ਅਧਿਆਤਮਿਕ ਗਿਆਨ ਸੀ, ਸੱਚ ਸੀ, ਉਸ ਨੂੰ ਛੱਡ ਕੇ ਇੱਕ ਪਾਸੇ ਰਸਤਾ ਅਖਤਿਆਰ ਕਰ ਲਿਆ।
ਜਿਸ ਵਾਸਤੇ ਅਸੀਂ ਸੱਚ ਤੋਂ ਜਿਵੇਂ ਜਿਵੇਂ ਦੂਰ ਹੁੰਦੇ ਗਏ, ਸੱਚ ਦੀ ਪਛਾਣ ਨਾ ਆਈ, ਇੱਕ ਦੂਜੇ ਦੇ ਵੈਰ ਵੈਰ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਹਰ ਇੱਕ ਇਨਸਾਨ ਜਿਹੜਾ ਹੈ ਉਹ ਅੱਜ ਦੇ ਯੁੱਗ ਦੇ ਵਿੱਚ ਆਪਣੇ ਆਪ ਨੂੰ ਕੋਈ ਵੀ ਸੁਖਿਆਤ ਜਾਂ ਸ਼ਾਂਤੀ ਵਿੱਚ ਨਹੀਂ, ਟਿਕਾਊ ਵਿੱਚ ਨਹੀਂ ਕਿਸੇ ਦਾ ਮਨ ਰਿਹਾ। ਹਰ ਇੱਕ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਚਾਹੇ ਮੱਧਮ ਮੱਧਿਆ ਵਿੱਚ ਵਿਚਰਦਾ ਹੈ, ਕਿਸੇ ਦੇ ਮਨ ਨੂੰ ਅੱਜ ਸ਼ਾਂਤੀ ਨਹੀਂ। ਤੇ ਇਸ ਸ਼ਾਂਤੀ ਨੂੰ ਹੀ ਲੱਭਣ ਵਾਸਤੇ ਸ਼ੁਰੂ ਤੋਂ ਸਤਯੁਗ ਤੋਂ ਲੈ ਕੇ ਦੁਆਪਰ, ਤ੍ਰੇਤਾ ਤੇ ਕਲਯੁਗ ਤੱਕ ਜੀਵ ਤੁਰੇ ਆ ਰਹੇ ਹਨ। ਇਸ ਸ਼ਾਂਤੀ ਦਾ ਉਪਦੇਸ਼ ਦੇਣ ਵਾਸਤੇ ਹੀ, ਉਸ ਨਿਰੰਕਾਰ ਨੂੰ ਮਿਲਾਪ ਕਰਨ ਵਾਸਤੇ ਹੀ ਮਹਾਰਾਜ ਸੱਚੇ ਪਾਤਸ਼ਾਹ ਦੇ ਵੱਲੋਂ ਬਖਸ਼ਿਸ਼ ਕੀਤੇ ਉਹ ਜੀਵ ਜਿਨ੍ਹਾਂ ਨੂੰ ਉਹਨਾਂ ਆਪਣਾ ਆਪ ਜਨਾ ਦਿੱਤਾ, ਆਪਣਾ ਭੇਦ ਦੇ ਦਿੱਤਾ, ਉਹਨਾਂ ਨੇ ਸੰਸਾਰ ਵਿੱਚ ਸੱਚ ਦਾ ਉਪਦੇਸ਼ ਕੀਤਾ। ਜੋ ਅੱਜ ਉਹ ਹੀ ਜਿਨ੍ਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਆਪ ਜਨਾਇਆ ਭਗਤਾਂ ਨੂੰ, ਜਿਹਨੂੰ ਆਪਾਂ ਸੰਤ ਕਹਿੰਦੇ ਹਾਂ, ਸਾਧੂ ਤੇ ਭਗਤ ਬ੍ਰਹਮ ਗਿਆਨੀ ਆਖਦੇ ਹਾਂ, ਆਪਦਾ ਜਨਾਇਆ ਜਦੋਂ ਮਾਲਕ ਨੇ ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੰਸਾਰ ਤੇ ਆਏ, ਆ ਕੇ ਉਹਨਾਂ ਨਿਰੰਕਾਰ ਦਾ ਸਾਰਾ ਭੇਦ ਦਿੱਤਾ ਤੇ ਉਹਨਾਂ ਗੁਰਮੁਖਾਂ ਦੇ ਸਾਰੀ ਸਾਰੀ ਬਾਣੀ ਨੂੰ ਇਕੱਤਰ ਕਰਾ ਕੇ ਗੁਰੂ ਘਰ ਨੇ ਇਹ ਦੇਖਿਆ ਕਿ ਸਾਡੇ ਜੀਵਾਂ ਨੂੰ ਕਿਸ ਤਰ੍ਹਾਂ ਜੋ ਸੱਚ ਤੋਂ ਵਿਛੜੇ ਨੇ, ਜਿਸ ਕਰਕੇ ਉਹਨਾਂ ਦੇ ਮਨ ਅਸ਼ਾਂਤ ਹੋ ਚੁੱਕੇ ਨੇ, ਕਿਸ ਤਰੀਕਾ ਫਿਰ ਉਹ ਸੱਚ ਨੂੰ ਮਿਲ ਸਕਦੇ ਨੇ ਤੇ ਉਹਨਾਂ ਮਨ ਨੂੰ ਸ਼ਾਂਤੀ ਆ ਸਕਦੀ ਤੇ ਆਪ ਦਾ ਜੀਵਨ ਸਹੀ ਤਰੀਕੇ ਨਾਲ ਗੁਜ਼ਾਰਦੇ ਹੋਏ ਸੱਚ ਵਿੱਚ ਸਮਾ ਸਕਦੇ ਨੇ। ਉਹ ਚੀਜ਼ ਨੂੰ ਸਾਡੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਮਾਰਗਦਰਸ਼ਨ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਨੇ ਸਦੀਵੀ ਜੋ ਸਾਡਾ ਮਾਰਗਦਰਸ਼ਨ ਵਾਸਤੇ ਸ਼ਬਦ ਗੁਰੂ ਹੈ, ਇਸ ਨੂੰ ਗੁਰੂ ਦਾ ਖਿਤਾਬ ਦਿੱਤਾ ਹੈ। ਤੇ ਜਦੋਂ ਹੁਣ ਆਪਾਂ ਦੇਖਦੇ ਹਾਂ ਕਿ ਹੋਰ ਤਾਂ ਸੰਸਾਰ ਦੇ ਸਾਰੇ ਪਦਾਰਥ, ਸਾਰੇ ਜਿਹੜੇ ਗਿਆਨ ਨੇ, ਉਹ ਸੱਚ ਤੋਂ ਦੂਰ ਕਰ ਰਹੇ ਨੇ। ਹੁਣ ਸੱਚ ਨੂੰ ਮਿਲਣ ਵਾਸਤੇ ਕੀ ਰਸਤਾ ਅਖਤਿਆਰ ਕਰੀਏ? ਉਹ ਜਿਹੜਾ ਸਾਨੂੰ ਗੁਰਮਤਿ ਵਿੱਚ ਸੰਗਤ ਦਾ ਦੱਸਿਆ ਗਿਆ। ਜਦੋਂ ਆਪਾਂ ਸੰਗਤ ਵਿੱਚ ਆਉਂਦੇ ਹਾਂ, ਸੰਤਾਂ ਮਹਾਤਮਾ ਗੁਰਮੁਖਾਂ ਦੇ, ਬ੍ਰਹਮ ਗਿਆਨੀਆਂ ਦੇ, ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜਿਨ੍ਹਾਂ ਦੀ ਬਾਣੀ ਤੇ ਮੋਹਰ ਲੱਗੀ ਹੈ, ਉਹ ਸੁਣਦੇ ਹਾਂ ਤੇ ਵਿਚਾਰਦੇ ਹਾਂ। ਫਿਰ ਭੇਦ ਖੁੱਲਦਾ ਹੈ ਕਿ ਅਸੀਂ ਸੰਸਾਰ ਵਿੱਚ ਜੋ ਆਏ, ਕਿੰਨੇ ਅਸੀਂ ਅਗਿਆਨਤਾ ਵਿੱਚ ਚਲੇ ਗਏ ਕਿ ਸਾਨੂੰ ਸਾਡੇ ਮਨ ਦੇ ਸਰੂਪ ਦਾ ਹੀ ਨਾ ਪਤਾ ਰਿਹਾ, ਸਾਡੀ ਆਤਮਾ ਦਾ ਹੀ ਨਾ ਪਤਾ ਰਿਹਾ, ਅਸੀਂ ਪਰਮਾਤਮਾ ਦੀ ਪਛਾਣ ਨਾ ਕਰ ਸਕੇ, ਅਸੀਂ ਉਸ ਸੱਚਖੰਡ ਦਰਗਾਹ ਤੇ ਪਰਲੋਕ ਦੇ ਬਾਰੋਂ ਨਾ ਜਾਣ ਸਕੇ। ਇੱਥੇ ਇੱਕ ਜਿਸ ਤਰ੍ਹਾਂ ਸੰਤੁਲਨ ਵਿਗੜਿਆ ਹੋਇਆ ਇਨਸਾਨ ਦਾ ਪਾਗਲ ਹੁੰਦਾ ਹੈ, ਉਹ ਅਵਸਥਾ ਸਾਡੀ ਬਣੀ ਰਹੀ ਜੀਵਨ ਦੀ ਔਰ ਬਣੀ ਹੋਈ ਹੈ। ਇਸ ਕਰਕੇ ਜਦੋਂ ਆਪਾਂ ਸੰਗਤ ਦੇ ਰੂਪ ਵਿੱਚ ਆ ਕੇ ਗੁਰਬਾਣੀ ਸੁਣਦੇ ਹਾਂ, ਵਿਚਾਰਦੇ ਹਾਂ, ਫਿਰ ਜੋ ਭੇਦ ਖੁੱਲਦਾ ਕਿ ਗੁਰਮੁਖਾਂ ਨੇ ਕਿਸ ਤਰ੍ਹਾਂ ਸ਼ਬਦ ਲੈ ਕੇ ਉਸ ਆਰਾਧਨਾ ਕੀਤੀ ਸੰਸਾਰ ਵਿੱਚ ਰਹਿੰਦਿਆਂ ਉਹ ਸੱਚ ਨੂੰ ਮਿਲੇ, ਕਿਸ ਤਰ੍ਹਾਂ ਸੱਚ ਤੱਕ ਮਿਲਣ ਵਾਸਤੇ ਕਿਹੜੀਆਂ ਰਸਤੇ 'ਚ ਔਕੜਾਂ ਆਈਆਂ, ਕਿਸ ਤਰ੍ਹਾਂ ਉਹਨਾਂ ਨੇ ਔਕੜਾਂ ਨੂੰ ਪਾਰ ਕੀਤਾ, ਉਹਨਾਂ ਨੇ ਸਾਰੀਆਂ ਵਿਧੀਆਂ ਉਹ ਤਰੀਕੇ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਪਾਂ ਨੂੰ ਸਮਝਾ ਦਿੱਤੇ ਤਾਂ ਕਿ ਅਸੀਂ ਵੀ ਉਹਨਾਂ ਨੂੰ ਅਪਣਾ ਕੇ ਆਪਦਾ ਜੀਵਨ ਸੁਖੀ ਗੁਜ਼ਾਰ ਸਕੀਏ। ਆਓ ਹੁਣ ਇੱਕ ਪਾਸੇ ਵਿਗਿਆਨ ਹੈ, ਦੂਜੇ ਪਾਸੇ ਗਿਆਨ ਹੈ। ਅਗਰ ਜੇ ਇਹਨਾਂ ਦਾ ਸੰਤੁਲਨ ਠੀਕ ਰਹੇ ਤੇ ਇਨਸਾਨ ਦਾ ਜੀਵਨ ਠੀਕ ਹੈ। ਅਗਰ ਜੇ ਗਿਆਨ ਨੂੰ ਛੱਡ ਕੇ ਵਿਗਿਆਨ ਵਿੱਚ ਹੀ ਜੀਵ ਚਲਾ ਜਾਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਪਰਲੋ ਤੇ ਮਹਾਪਰਲੋ ਦਾ ਕਾਰਨ ਬਣਦੇ ਨੇ, ਜੋ ਸਾਨੂੰ ਗੁਰਬਾਣੀ ਦੇ ਵਿੱਚ ਜਿਹੜਾ ਭਵਿੱਖਬਾਣੀ ਵੀ ਕੀਤੀ ਸ਼ਬਦਾਂ ਵਿੱਚ ਦੱਸਿਆ ਗਿਆ ਹੈ। ਇਸ ਕਰਕੇ ਅਸੀਂ ਉਹ ਪਰਲੋ ਤੇ ਮਹਾਪਰਲੋ ਜਿਹੜਾ ਇੱਕ ਇਨਸਾਨ ਹੀ ਇਸ ਇਸ ਨੂੰ ਲਿਆਉਣ ਦਾ ਜਿਹੜਾ ਜਰੀਆ ਬਣਦਾ ਹੈ। ਜਿਸ ਆਪਾਂ ਦੇਖਦੇ ਹਾਂ ਇੱਕ ਘਰ ਦੇ ਵਿੱਚ ਇੱਕ ਘਰ ਦੇ ਮੈਂਬਰ ਦਾ ਸੰਤੁਲਨ ਵਿਗੜ ਜਾਏ ਮਨ ਦਾ, ਤੇ ਉਹਦਾ ਆਪਦਾ ਤਾਂ ਵਿਗੜਿਆ ਹੈ, ਉਹ ਸਾਰੇ ਪਰਿਵਾਰ ਦਾ ਸੰਤੁਲਨ ਵਿਗਾੜ ਦਿੰਦਾ ਹੈ, ਜਿਸ ਕਰਕੇ ਸਾਰੇ ਘਰ ਦੇ ਵਿੱਚ ਹੀ ਅਸ਼ਾਂਤੀ ਹੋ ਜਾਂਦੀ। ਇੱਕ ਦੂਸਰੇ ਦੇ ਜਿਹੜਾ ਮਸਤਕ ਲੱਗਣ ਲਈ ਵੀ ਅਸ਼ਾਂਤ ਆਦਮੀ ਤਿਆਰ ਨਹੀਂ ਹੁੰਦੇ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹੋਏ। ਲੇਕਿਨ ਇਸ ਸਾਡੀ ਅਗਿਆਨਤਾ ਨੇ ਕੀ ਕੀਤਾ ਵੀ ਬ੍ਰਹਮੰਡ ਦਾ ਸੰਤੁਲਨ ਜਿਹੜਾ ਵਿਗਾੜਨ ਤੇ ਤੁਲ ਜਾਂਦਾ ਜੋ ਜੀਵ, ਉਹ ਪਰਮਾਤਮਾ ਨੇ ਉਸ ਬ੍ਰਹਮੰਡ ਦਾ ਜਿਹਦਾ ਪੌਣ ਪਾਣੀ ਬਸੰਤਰ ਇੱਕੋ ਛੱਡਿਆ ਸੰਤੁਲਨ ਠੀਕ ਜਾਉ ਕਰਦੇ ਨੇ, ਉਦੋਂ ਫਿਰ ਸਾਡੇ ਲਈ ਉਹ ਪਰਲੋ ਤੇ ਮਹਾਪਰਲੋ ਬਣ ਜਾਂਦੀ। ਇਹ ਸਾਰਾ ਵਿਗਿਆਨ ਦਾ ਹੀ ਸ਼ੁਰੂ ਤੋਂ ਜਦੋਂ ਵਿਗਿਆਨ ਤਰੱਕੀ ਕਰਦਾ ਉਹਦੇ ਪਰਲੋ ਤੇ ਮਹਾਪਰਲੋ ਦਾ ਕਾਰਨ ਬਣਦਾ ਰਿਹਾ। ਹੁਣ ਇੱਥੇ ਸਾਡਾ ਜੋ ਜੀਵਨ ਇੱਕ ਇੱਥੋਂ ਤੱਕ ਹਾਲਤ ਬਣ ਗਈ ਸਾਡੇ ਜੀਵਨ ਦੇ ਵਿੱਚ ਕਿ ਅਸੀਂ ਜਿਹੜਾ ਆਪ ਹੀ ਸਾਰਾ ਕੁਝ ਵਿਗਾੜ ਦਿੱਤਾ ਸੰਤੁਲਨ ਆਪਦੇ ਮਨ ਦਾ, ਪਰਿਵਾਰ ਦਾ, ਸਮਾਜ ਦਾ, ਇਹਦੇ ਵਿੱਚ ਕਹਾਵਤ ਬਣ ਗਈ ਆਪ ਮਰੇ ਤੇ ਜਗ ਪਰਲੋ।